ਈ ਘਟਨਾ ਪਤਰੀ ਹੈ ਮੇਰਾ ਨਾਮ ਅਕਮਲਬੀਰ ਜੀ ਮੈਂ ਦਿয়ালਪੁਰ ਦਾ ਰਹਿਣ ਵਾਲਾ ਹਾਂ ਮੇਰੇ ਨਾਲ ਘਟਨਾ ਮੈਨੂੰ 2 ਘੰਟੇ ਪਹਿਲਾਂ ਫੋਨ ਆਇਆ ਵੀ ਸਾਡੀ ਗੱਡੀ ਦੀ ਬੈਟਰੀ ਖਰਾਬ ਆ ਬੈਟਰੀ ਰੱਖਣੀ ਆ ਤੁਸੀਂ ਕਿੱਥੋਂ ਫੋਨ ਆਇਆ ਉਹ ਦੇਖੋ ਉਹਨਾਂ ਸਮਰਾਲੇ ਕੈਂਟੀਨ ਦਾ ਐਡਰੈਸ ਦਿੱਤਾ ਹੀ ਮੈਨੂੰ ਆਰਮੀ ਦਾ ਨੰਬਰ ਉਹਨੂੰ WhatsApp ਕਾਲ ਤੇ ਆਈ ਸੀਗੀ ਤੇ ਆ ਨੰਬਰ ਵੀ ਉਹਨਾਂ ਦਾ ਸੀਗਾ ਮੈਨੂੰ ਆਇਆ ਠੀਕ ਆ ਚਲੋ ਮੈਂ ਉਹਨਾਂ ਨੇ ਕਿਹਾ ਭਾਈ ਮੈਂ ਕੋਈ ਨਾ ਤੁਹਾਡਾ ਹੱਲ ਕਰ ਦਿੰਦਾ ਮੈਂ ਐਕਚੁਅਲੀ ਸੀਗਾ ਬਾਹਰ ਕੰਮ ਕਰਦਾ ਸੀਗਾ ਚਲੋ ਮੈਂ ਆਪਣੇ ਨਾਲ ਦੇ ਬੰਦੇ ਨੂੰ ਕਿਹਾ ਵੀ ਤੁਸੀਂ ਆ ਕੇ ਇਹਦਾ ਬੰਦੇ ਦਾ ਬੈਂਟਰੀ ਧਰਿਓ ਠੀਕ ਹੈ ਚਲੋ ਉਹ ਵੀ ਰ ਬੈਂਟਰੀ ਧਰਨ ਗਿਆ ਜਦ ਨੂੰ ਉਹ ਬੰਦੇ ਨੇ ਪੇਮੈਂਟ ਮੇਰੇ ਫੇਕ ਅਕਾਊਂਟ ਚ ਪਾਤੀ ਜਿਹਦੇ ਵਿੱਚ ਉਹਨਾਂ ਦਾ ਟੈਸਟ ਮੈਸੇਜ ਆਇਆ ਜਿਹਦੇ ਵਿੱਚ 3000 ਰੁਪਏ ਉਹਨਾਂ ਨੇ ਪਹਿਲਾਂ ਜਿਗਾ ਕੀਤਾ ਤੇ 2600 ਕਰਨੇ 26000 ਦਾ ਜਣੀ ਇੱਕ ਝਾਸਾ ਦੇਤਾ ਮੈਨੂੰ ਵੀ ਮੈਂ 26000 ਰੁਪਏ ਤੁਹਾਡੇ ਅਕਾਊਂਟ ਚ ਪਾਤਾ ਤੇ ਮੈਂ ਉਹੀ ਜਾਣੇ ਅਣਜਾਣੇ ਜਿਵੇਂ ਕਹਿੰਦੇ ਗਲਤੀ ਹੋ ਜਾਂਦੀ ਆ ਮੈਂ ਦੇਖਿਆ ਤੇ ਦੇਖਦੀ ਸਾਰੇ ਮੈਂ ਉਹਨੇ ਵਾਪਸ ਕੀ ਪੈਸੇ ਜਿਹੜੇ ਸੀਗੇ ਉਹਨਾਂ ਦੇ ਆਪਣੇ ਰਿਫੰਡ ਕਰਤੇ ਜਿੰਨੇ ਮੈਂ ਆਪਣੇ ਘੱਟ ਕੇ 2600 ਰੁਪਏ ਤੇ ਉਸ ਤੋਂ ਬਾਅਦ ਜਦੋਂ ਮੈਂ ਦੇਖਿਆ ਮੇਰੇ ਅਕਾਊਂਟ 'ਚ ਪੈਸੇ ਉਹਨਾਂ ਦੇ ਆਏ ਨਹੀਂ ਸੀਗੇ ਜਿਹੜੀ ਉਹਨਾਂ ਨੇ ਐਨਐਫਟੀ ਕੀਤੀ ਸੀ ਨਾ ਮੈਨੂੰ ਮੈਸੇਜ ਆਇਆ ਸੀਗਾ ਚਲੋ ਜਦੋਂ ਮੇਰਾ ਵੀਰ ਉੱਥੇ ਪਹੁੰਚਿਆ ਉਹਨੇ ਦੇਖਿਆ ਵੀ ਤੁਹਾਡਾ ਨਾ ਬਰੌਡ ਹੋ ਗਿਆ ਵੀ ਤੁਸੀਂ ਸਾਈਬਰ ਤੇ ਉੱਥੇ ਕਰੋ ਚਲੋ ਅਸੀਂ ਵੀ 8:19:30 ਤੇ ਸੌਰੀ ਅਸੀਂ ਕੀ ਕੀਤੀ ਉੱਥੇ ਕੰਪਲੀਟ ਉੱਥੇ ਕਿਸੇ ਦਾ ਰਿਸਪੌਂਸ ਨਹੀਂ ਆਏਗਾ ਅਸੀਂ ਬਾਰ-ਬਾਰ ਕੋਸ਼ਿਸ਼ ਕੀਤੀ ਘਟੋਕਾ ਨਹੀਂ ਤਾਂ 50 ਵਾਰੀ ਦੇਖ ਲਿਆ ਹੁਣਾ ਪਰ ਉੱਤੇ ਕੋਈ ਰਿਸਪੌਂਸ ਨਹੀਂ ਆਇਆਗਾ ਇਹੀ ਉਮੀਦ ਕਰਦੇ ਆਂ ਸਾਡੀ ਸੁਣਵਾਈ ਕੀਤੀ ਜਾਵੇ ਜੀ ਜੋ ਸਾਡੇ ਕਿਹਾ ਕਿ ਤੁਹਾਨੂੰ ਵੀ ਪੈਸੇ ਗਲਤੀ ਨਾਲ ਪੈ ਗਏ ਮੇਰੇ ਹਾਂਜੀ ਉਹਨਾਂ ਨੇ ਕੀ ਕੀਤਾ ਬੈਂਟ ਵਿੱਚ 500 ਦੀ ਸੀਗੀ ਤੇ ਉਹਨਾਂ ਨੇ 3000 ਰੁਪਏ ਕੇਰਾਂ ਪਾਤਾ 2600 ਬਾਕੀ ਰਹਿ ਗਿਆ ਜਿਹੜਾ ਉਹਨਾਂ ਨੇ 26000 ਪਾਤਾ ਫੇਕ ਜਿਵੇਂ ਕਹਿਣ ਦਾ ਵਾ ਚਲੋ ਅਸੀਂ ਕਹਿੰਦੇ ਵੀ ਉਹਨਾਂ ਨੂੰ ਕਿਊਆਰ ਕੋਡ ਭੇਜਿਆ ਹਾਂ ਉਹਨੂੰ ਵੀ ਸਾਡੀ ਵੀ ਮੇਰੀ ਨੌਕਰੀਆਂ ਸਵਾਲ ਆ ਵੀ ਮੈਂ ਆਰਮੀ ਜਾ ਚਲੋ ਅਸੀਂ ਵੀ ਆਰਮੀ ਦੇ ਨਾਂ ਨੂੰ ਯਕੀਨ ਕਰ ਗਏ ਚਲੋ ਦੇਖਦੇ ਦੇਖ ਲਈ ਕ ਉਦਾਂ ਹੀ ਮੈਂ ਜੇ ਆਪਣੇ ਪੈਸੇ ਕੱਟ ਕੇ ਬਾਕੀ ਉਹਨਾਂ ਦੇ ਰਿਫੰਡ ਕਰਤੇ ਚਲੋ ਜਦੋਂ ਮੈਂ ਦੇਖਿਆ ਤਾਂ ਇਹ ਸੀਗਾ ਫਰਾਡ ਉਸ ਤੋਂ ਮੋੜ ਕੇ ਕਾਲ ਨਹੀਂ ਕੀਤੀ ਉਹਨੂੰ ਕੀਤੀ ਹੀ ਕਾਲ ਕੀਤੀ ਆ ਉਹਨਾਂ ਨੂੰ ਇਹ ਕਹਿੰਉਂਗਾ ਮੈਨੂੰ QR ਕੋਡ ਭੇਜ ਦਿਓ ਆਪਣਾ ਵੀ ਮਤਲਬ ਆਪਣਾ ਬਾਰ ਕੋਡ ਭੇਜੋ ਮੈਂ ਤੁਹਾਨੂੰ ਵਾਪਸ ਕਰ ਦਿੰਨਾ ਚਾਂਸੇ ਜੀ ਕਿਵੇਂ ਲਿੱਤਾ ਉਹਨੇ ਤੁਹਾਨੂੰ ਇਹ ਹੈ ਸੀਗਾ ਚਾਂਸੇ ਜੀ ਇਹੀ ਕਿਹਾ ਸੀ ਕਿ ਉਹਨਾਂ ਨੇ ਗੱਲ ਇੰਨੀ ਕਲੀਅਰ ਜਿ ਸਪਸ਼ਟ ਕੀਤੀ ਮੈਂ 1% ਡਾਟ ਹੋਇਆ ਵੀ ਹਾਂ ਇਹ ਮੇਰੇ ਨਾਲ ਫਰਾਡ ਹੋ ਰਿਹਾ ਉਹਨਾਂ ਨੇ ਕਿਹਾ ਹੀ ਸਿੱਧਾ ਹੀ ਵੀ ਸਾਡੀ ਇੱਥੇ ਗੱਡੀ ਖੜੀਆ ਕੰਟੀਨ ਚ ਸਮਰਾਲੇ ਕੰਟੀਨ ਦਾ ਨਾਮ ਲੱਤਾ ਉਹਨਾਂ ਨੇ ਠੀਕ ਆ ਵੀ ਇਦਾਂ ਕਰਕੇ ਗੱਡੀ ਆ ਇਹਦੇ ਭਾਈਸ ਜਿਹਾ ਕੰਮ ਵੀ ਕਰਾਉਣਾ ਇਹਦਾ ਪਾਇਆ ਇਹ ਬੈਟਰੀ ਪਹਿਲਾਂ ਖਰਾਬ ਆ ਵੀ ਬੈਟਰੀ ਵੀ ਦਿਖਮਾਉਣੀ ਆ ਵੀ ਪਹਿਲਾਂ ਗੱਡੀ ਸਟਾਰਟ ਹੋਊਗੀ ਫਿਰ ਥੋਡੀ ਗੱਡੀ ਵਰਕਸ਼ਾਪ ਜਾਂ ਚੰਗਾ ਉਹਨਾਂ ਨੇ ਮੈਨੂੰ ਤਿੰਨ ਚਾਰ ਵਾਰੀ ਕਾਲ ਕੀਤੀ ਮੈਂ ਵੀ ਇਹਨਾਂ ਕਹਿੰਦੇ ਹੁੰਦੇ ਵੀ ਹਾਂ ਯਕੀਨ ਜੇ ਬਣ ਗਿਆ ਵੀ ਚਲੋ ਬਾਕੀ ਇਹਨਾਂ ਨਾਲ ਇਦਾਂ ਦੀ ਗੱਲ ਹੋਈ ਹੋਣੀ ਆ ਤੋ ਫਿਰ ਇਦਾਂ ਹੀ ਮੈਂ ਕੰਮ ਕਰ ਲਈ ਕਿਤੇ ਬਾਹਰ ਦੂਜੀ ਵਰਕਸ਼ਾਪ ਚ ਗਿਆ ਸੀਗਾ ਨਾਲ ਦੇ ਵੀਰ ਨੂੰ ਮੈਂ ਕਿਹਾ ਮੈਂ ਕਿਹਾ ਵੀਰ ਬੈਟਰੀ ਤੇ ਧਰ ਜਾਓ ਠੀਕ ਆ ਮੈਂ ਵੀਰ ਦਾ ਹੀ ਨੰਬਰ ਦਿੱਤਾ ਜਿਹੜੇ ਬੈਂਟੀ ਧਰਨੇ ਗਿਆ ਸੀਗੇ ਮੈਂ ਇਹਦੇ ਬਾਰੇ ਕੰਪਲੇਨਟ ਵਗਰਾ ਕੀਤੀ ਆ ਵੀ ਹਾਂਜੀ ਮੈਂ ਕੰਪਲੇਨਟ ਕੰਪਲੀਟ ਕੀਤੀ ਆ 1930 ਤੇ ਪਰ ਸਾਨੂੰ ਰਿਸਪੌਂਸ ਹਲਦਾ ਕੋਈ ਨਹੀਂ ਆਇਆ ਉਹ ਬੀਜੀ ਚੱਲੀ ਜਾਂਦਾ ਵਾਰ-ਵਾਰ ਕੱਟ ਕੋਣ ਹਾਂਜੀ ਥਾਣੇ ਤਾਂ ਨਹੀਂ ਗਏ ਨਹੀਂ ਥਾਣੇ ਇਸ ਬਾਰੇ ਥਾਣੇ ਨਹੀਂ ਹਲੇ ਗਏਗਾ ਥਾਣੇ ਰਿਪੋਰਟ ਆਈ ਕਰਾਂਗੇ ਮੈਂ ਇਹ ਦੇਖਿਆ ਮੇਰੇ ਜਦ ਮੈਂ ਉੱਤੇ ਪਹੁੰਚ ਕੇ ਦੇਖਿਆ ਸਾਡੇ ਬੰਦੇ ਨਹੀਂ ਵੀ ਅਸੀਂ ਇਕੱਲੇ ਨਹੀਂ ਟਟ-ਗੋਟ ਸਾਡੇ ਸ਼ਹਿਰ ਦੇ 5-10 ਬੰਦਿਆਂ ਨਾਲ ਹੋ ਗਈ ਹੁਣ ਅਸੀਂ ਇਕੱਠੇ ਹੋ ਕੇ ਦੇਖਦੇ ਆ ਜੇ ਤਾਂ ਸਾਈਬਰ ਕੋਈ ਹੱਲ ਕਰਦਾ ਨਹੀਂ ਫਿਰ ਥਾਣੇ ਰਿਪ ਹਾਂਜੀ ਨਾਮ ਦੱਸੋ ਹਾਂ ਸਸ਼ੀਕਲ ਜੀ ਮੇਰਾ ਨਾਮ ਰਜਤ ਖੁੱਲਰ ਆ ਸ਼ਹਿਰ ਸਮਰਾਲਾ ਜੀ ਕੀ ਮਾਮਲਾ ਹੈਗਾ ਜਿਹੜਾ ਹੈਗਾ ਮਾਮਲਾ ਜੀ ਅੱਜ ਸਵੇਰ ਦਾ ਸਮਰਾਲਾ ਕੰਟੀਨ ਆਰਮੀ ਕੰਟੀਨ ਜਿੰਨਾ ਤੋਂ ਆਪਾਂ ਨੂੰ ਫੋਨ ਆਂਦਾ ਆਪਾਂ ਦਾ ਕੰਮ ਹੋਲ ਸੇਲ ਦਾ ਜੀ ਸਟੇਸ਼ਨਰੀ ਦਾ ਤੇ ਕਾਲ ਆਂਦੀ ਹੈ ਵੀ ਸਾਨੂੰ ਇੱਥੇ ਕਾਪੀਜ਼ ਔਰ ਪੈਨ ਚਾਹੀਦੇ ਨੇ ਸਮਰਾਲਾ ਕੰਟੀਨ ਦੇ ਵਿੱਚ ਤੇ ਚਲੋ ਡੀਲ ਹੁੰਦੀ ਹੈ ਸਾਡੀ ਰਵੀ ਕੁਮਾਰ ਨਾਮ ਤੋਂ ਆਰਮੀ ਦੇ ਜਿਹੜਾ ਬੰਦਾ ਸੀ ਜਿਹਨੇ ਕਾਲ ਕੀਤੀ ਸੀ ਮੈਨੂੰ ਤੇ whatsapp ਤੇ ਉਹਨਾਂ ਨੇ ਆਪਣਾ ਕਾਰਡ ਵੀ ਭੇਜਿਆ ਸੀ ਜਿੱਥੋਂ ਸਾਨੂੰ ਪ੍ਰੂਫ ਹੋਇਆ ਵੀ ਹਾਂਜੀ ਆਰਮੀ ਦੇ ਕੰਟੀਨ ਤੋਂ ਸਮਰਾਲੇ ਤੋਂ ਬੋਲਦੇ ਆ ਤੇ ਉਹਨਾਂ ਨੇ ਸਾਨੂੰ ਆਰਡਰ ਦਿੱਤਾ ਕਾਪੀਜ਼ ਆ ਜਿਹਦਾ ਬਿੱਲ ਬਣਿਆ ਸੀ 5400 ਰੁਪਏ ਚਲੋ ਜੀ ਅਸੀਂ ਜਾਂਦੇ ਆ ਕੰਟੀਨ ਉਹਨਾਂ ਨੂੰ ਡਿਲੀਵਰ ਕਰਦੇ ਆ ਸਮਾਨ ਜਦੋਂ ਅਸੀਂ ਉੱਥੇ ਪਹੁੰਚਦੇ ਆ ਤੇ ਅਸੀਂ ਉਹਨਾਂ ਨੂੰ ਕਾਲ ਕਰਦੇ ਆ ਕਹਿੰਦੇ ਅਸੀਂ ਪੇਮੈਂਟ ਤੁਹਾਨੂੰ ਆਨਲਾਈਨ ਕਰਨੀ ਆ ਵੀ RTGS ਕਰਾਣੀ ਕਿਉਂਕਿ ਸਾਡਾ ਮਾਲ ਉਹਨਾਂ ਨੂੰ ਪੱਕਿਆਂ ਚ ਜਾਣਾ GST ਚ ਤੇ ਜਦੋਂ ਉਹਨਾਂ ਨੂੰ ਮਾਲ ਦਿੱਤਾ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਮਤਲਬ ਕਿ ਪਹਿਲਾਂ ਚੈੱਕ ਕਰਦੇ ਆ 100 ਰੁਪਿਆ ਪਾ ਕੇ ਵੀ ਜਿਹੜੀ ਪੇਮੈਂਟ ਆ ਤੁਹਾਡੀ ਵੀ ਸਾਨੂੰ ਆਉਂਦੀ ਹੈ ਤਾਂ ਇੱਕ ਮੈਸੇਜ ਆਂਦਾ ਨੰਬਰ ਰਾਹੀਂ ਵੀ ਮੇਰੇ ਬੈਂਕ ਦੇ ਵਿੱਚ 100 ਰੁਪਏ ਆਂਦਾ ਤੇ ਉਸ ਤੋਂ ਬਾਅਦ ਉਹ ਕਹਿੰਦੇ ਨੇ ਵੀ ਚਲੋ ਤੁਹਾਡਾ ਮੈਸੇਜ ਆ ਗਿਆ ਹੁਣ ਅਸੀਂ ਤੁਹਾਡੇ ਬਾਕੀ ਜਿਹੜਾ ਬੈਲੈਂਸ ਹੈ 5300 ਰੁਪਏ ਉਹ ਪਾਉਨੇ ਆ ਬਟ 5300 ਨਹੀਂ ਪਾਇਆ ਉਹਨਾਂ ਨੇ 53000 ਪਾਤਾ ਤੇ ਕਹਿੰਦੇ ਗਲਤੀ ਨਾਲ ਪਿਆ ਤੇ ਅਸੀਂ ਕਿ ਚਲੋ ਬੰਦੇ ਤੋਂ ਪੈ ਗਿਆ ਹੋਣਾ ਗਲਤੀ ਨਾਲ ਆਨਲਾਈਨ ਪੇਮੈਂਟ ਆ ਵੀ ਆਰਮੀ ਦੇ ਬੰਦੇ ਐ ਕਹਿ ਰਹੇ ਨੇ ਵੀ ਗਵਰਨਮੈਂਟ ਦੇ ਅਕਾਊਂਟ ਤੋਂ ਪਾਏ ਐ ਅਸੀਂ ਪੈਸੇ ਤਾਂ ਜਦੋਂ ਅਸੀਂ ਚੈੱਕ ਕੀਤਾ ਬੈਂਕ ਦੇ ਵਿੱਚ ਉਹ ਪੈਸੇ ਆਏ ਨਹੀਂ ਸੀ ਜਦੋਂ ਫਿਰ ਤੋਂ ਅਸੀਂ ਉਹ ਬੰਦੇ ਨੂੰ ਕਾਲ ਕੀਤੀ ਤੇ ਅਸੀਂ ਉਹਨੂੰ ਕਿਹਾ ਵੀ ਤੂੰ ਆਰਮੀ ਕੰਟੀਨ ਤੋਂ ਬਾਹਰ ਆ ਜਾ ਅਸੀਂ ਸਮਰਾਲਾ ਕੰਟੀਨ ਦੇ ਬਾਹਰ ਖੜੇ ਆਂ ਵੀ ਜੋ ਵੀ ਤੂੰ ਹੈ ਸਾਡੇ ਨਾਲ ਆ ਕੇ ਗੱਲ ਕਰ ਜੇ ਤੇਰੀ ਪੇਮੈਂਟ ਸੱਚੀ ਤੁਸੀਂ ਜਿਆਦਾ ਪਾਤੀ ਹੈ ਤਾਂ ਅਸੀਂ ਤੁਹਾਡੇ ਉਹ ਦੇਂਦਾਰ ਆ ਕੋਈ ਨਹੀਂ ਤੁਸੀਂ ਜਿਹੜਾ ਬਾਕੀ ਦਾ ਬਕਾਇਆ ਵਾਪਸ ਲੈ ਲਓ ਤਾਂ ਪਰ ਜਦੋਂ ਅਸੀਂ ਅੰਦਰ ਜਾ ਕੇ ਗੱਲ ਕੀਤੀ ਉਹ ਬੰਦਾ ਨਾ ਬਾਹਰ ਆਇਆ ਤਾਂ ਉੱਥੇ ਦੇ ਜਿਹੜੇ ਸਮਰਾਲਾ ਕੰਟੀਨ ਦੇ ਬ੍ਰਾਂਚ ਅਸਿਸਟੈਂਟ ਨੇ ਉਹਨਾਂ ਨੇ ਸਾਨੂੰ ਦੱਸਿਆ ਇਸ ਤੋਂ ਪਹਿਲਾਂ ਇੱਥੇ ਦੋ ਫਰੌਡ ਹੋਰ ਹੋ ਚੁੱਕੇ ਨੇ ਇੱਕ ਫਰਨੀਚਰ ਵਾਲੇ ਸੀ ਕੋਈ ਇੱਥੇ ਸੌਂਸਪੁਰ ਪਿੰਡਾ ਉੱਥੇ ਦਾ ਪੱਠਾ ਈਟਾਂ ਦਾ ਤਾਂ ਉਹਦੇ ਨਾਲ ਵੀ ਸੇਮ ਫਰੌਡ ਹੋ ਚੁੱਕਿਆ ਅਤੇ ਉਹਨਾਂ ਦਾ ਕਹਿਣਾ ਇਹ ਵੀ ਉਹਨਾਂ ਨੇ ਸਗੋਂ ਉਹਨਾਂ ਨੂੰ ਪੇਮੈਂਟ ਵਾਪਸ ਕਰ ਵੀ ਦਿੱਤੀ ਸੀ ਪਰ ਅਸੀਂ ਹੁਸ਼ਿਆਰੀ ਦਿਖਾਉਂਦੇ ਹੋਏ ਪਹਿਲਾਂ ਇਹ ਫਰੌਡ ਦੀ ਜਿਹੜੀ ਨਿਊਜ਼ ਸੁਣਦੇ ਹੋਏ ਅਸੀਂ ਆਪਣੇ ਆਪ ਨੂੰ ਸਿਕਿਉਰ ਕੀਤਾ ਤੇ ਸਾਡਾ ਬਚਾਅ ਹੋ ਗਿਆ ਬਟ ਮੈਂ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਵੀ ਅੱਜ ਅਸੀਂ ਬਚ ਗਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸੇ ਨੂੰ ਵੀ ਸ਼ਿਕਾਰ ਬਣਾ ਸਕਦੇ ਨੇ ਇਹ ਚੀਜ਼ ਦਾ ਧਿਆਨ ਰੱਖੋ ਕਿ ਕਿ ਇਹ ਲੁਟਣ ਵਾਲੇ ਜਿਹੜੇ ਗਰੋਹ ਨੇ ਇਹ ਸੋਸ਼ਲ মিডিਆ ਰਾਹੀਂ ਆਪਣਾ ਨੰਬਰ ਚੱਕ ਲੈਂਦੇ ਨੇ ਕਿਉਂਕਿ ਪੇਜਾਂ ਦੇ ਆਪਾਂ ਆਪਣੀ ਐਡ ਵਗੈਰਾ ਪਾਣੇ ਆ ਦੁਕਾਨ ਦੀ ਜਾਂ ਕਿਸੇ ਰਾਹੀਂ ਪਾਣੇ ਆ ਇਹ ਉੱਥੋਂ ਨੰਬਰ ਚੱਕ ਕੇ ਆਪਣੇ ਨਾਲ ਫਰੋਡ ਕਰਦੇ ਨੇ ਜੇ ਗੱਲ ਕਰੀਏ ਇਹਦੀ ਸ਼ਿਕਾਇਤ ਤੁਸੀਂ ਕਿਸੇ ਨੂੰ ਕੀਤੀ ਆ ਹੁਣ ਤੱਕ ਜੀ ਜੀ ਹਾਂਜੀ ਅਸੀਂ ਸਾਈਬਰ ਕ੍ਰਾਈਮ ਵਾਲਿਆਂ ਨੂੰ ਬਾਰਤੋ-ਬਾਰ ਫੋਨ ਕਰ ਰਹੇ ਪਰ ਉਹਨਾਂ ਦਾ ਬਿਜ਼ੀ ਆ ਰਿਹਾ ਫੋਨ ਜਿਸ ਤਰ੍ਹਾਂ ਹੀ ਉਹਨਾਂ ਨਾਲ ਗੱਲ ਹੁੰਦੀ ਹੈ ਤੇ ਉਹਨਾਂ ਨੂੰ ਅਸੀਂ ਅਸੀਂ ਰਿਪੋਰਟ ਐਫ ਆਈ ਆਰ ਕਰਾਵਾਂਗੇ ਜਿਹੜਾ ਇਨਸਾਨ ਤੁਹਾਨੂੰ ਫੋਨ ਕਰਦਾ ਸੀ ਆਪਣੇ ਆਪ ਨੂੰ ਕੀ ਦੱਸ ਰਿਹਾ ਸੀ ਉਹ ਆਪਣੇ ਆਪ ਨੂੰ ਆਰਮੀ ਦਾ ਪਰਸਨ ਦੱਸਦਾ ਸੀ ਜੀ ਉਹਨੇ ਆਪਣਾ ਨਾਮ ਸੰਦੇ ਸਿੰਘ ਇੱਕ ਰਵੀ ਕੁਮਾਰ ਦੋ ਜਣਿਆਂ ਨੇ ਆਪਣੇ ਦੋ ਨੰਬਰੋਂ ਅਲੱਗ-ਅਲੱਗ ਤੋਂ ਕਾਲ ਕੀਤੀ ਸੀ ਬਕਾਇਦਾ ਉਹਨਾਂ ਨੇ ਆਪਣਾ ਕਾਰਡ ਭੇਜਿਆ ਆਰਮੀ ਦਾ ਉਹ ਅਸੀਂ ਤੁਹਾਨੂੰ ਜਿਹੜਾ ਹੈ ਸਾਰੇ ਪ੍ਰੂਫ ਦਿਵਾਵਾਂਗੇ